ਪਿਆਰ ਭਰੀ ਸਤਿ ਸ਼੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਵੱਡੀ ਅਪਡੇਟ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 1 ਜੂਨ ਅੱਜ ਤੋਂ ਇਹ ਵੱਡੇ ਬਦਲਾਅ ਜਿਹੜੇ ਨੇ ਹੋ ਗਏ ਨੇ, ਜਿਨ੍ਹਾਂ ਦਾ ਸਿੱਧਾ ਅਸਰ ਤੁਹਾਡੀਆਂ ਜੇਬਾਂ ਦੇ ਉੱਤੇ ਪੈਣ ਵਾਲਾ। LPG ਤੋਂ ਲੈ ਕੇ UPI ਤੱਕ ਵੱਡੇ ਜਿਹੜੇ ਨੇ ਬਦਲਾਅ ਅੱਜ 1 ਜੂਨ ਤੋਂ ਲਾਗੂ ਹੋ ਗਏ ਨੇ। ਸੋ ਕਿਹੜੇ ਕਿਹੜੇ ਉਹ ਨਵੇਂ ਰੂਲ ਨੇ, ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਖਾਸ ਅਪਡੇਟ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਿੱਕੀ ਜਿਹੀ ਗੁਜ਼ਾਰਿਸ਼, ਬੇਨਤੀ ਕਰਾਂਗੇ ਕਿ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਸਿੱਧਾ ਤੁਹਾਨੂੰ ਮੇਨ ਅਪਡੇਟ ਦੇ ਉੱਤੇ ਲੈ ਕੇ ਚੱਲਦੇ ਹਾਂ। 1 ਜੂਨ ਤੋਂ ਆਧਾਰ ਕਾਰਡ, ਕ੍ਰੈਡਿਟ ਕਾਰਡ, LPG ਤੋਂ ਲੈ ਕੇ UPI ਤੱਕ ਵੱਡੇ ਨਿਯਮ ਨੇ ਜਿਹੜੇ ਉਹ ਬਦਲ ਗਏ ਨੇ ਤੇ ਤੁਹਾਡੀ ਜੇਬ ਦੇ ਉੱਤੇ ਕਿੰਨਾ ਅਸਰ ਪਵੇਗਾ, ਇਹਦੇ ਬਾਰੇ ਵੀ ਆਪਾਂ ਦੱਸ ਦਿੰਦੇ ਹਾਂ। ਜੂਨ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਜੂਨ ਦਾ ਮਹੀਨਾ ਤੁਹਾਡੇ ਬਜਟ ਲਈ ਕਈ ਤਰੀਕਿਆਂ ਨਾਲ ਮਹੱਤਵਪੂਰਨ ਹੋ ਸਕਦਾ, ਕਿਉਂਕਿ ਹਰ ਮਹੀਨੇ ਕੁਝ ਬਦਲਾਅ ਲੈ ਕੇ ਆਉਂਦਾ। ਜੂਨ ਵਿੱਚ ਵੀ ਕਈ ਨਿਯਮ ਬਦਲਣ ਵਾਲੇ ਨੇ ਜੋ ਆਮ ਜੀਵਨ ਨੂੰ ਪ੍ਰਭਾਵਿਤ ਕਰਨਗੇ। ਜੋ ਨਿਯਮ ਬਦਲਣ ਜਾ ਰਹੇ ਨੇ, ਉਹਨਾਂ ਵਿੱਚ credit card, Aadhaar card, PF ਕਢਵਾਉਣਾ, LPG gas cylinder, FD ਅਤੇ ATM ਜਿਹੜੇ ਨੇ ਉਹ ਸ਼ਾਮਿਲ ਨੇ। ਤੇ ਤੁਹਾਨੂੰ ਦੱਸ ਦਈਏ ਕਿ LPG cylinder ਦੀਆਂ ਕੀਮਤਾਂ ਦੀ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ LPG cylinder ਦੀਆਂ ਕੀਮਤ ਦੇ ਵਿੱਚ ਵੱਡਾ ਬਦਲਾਅ ਹੁੰਦਾ ਤੇ 1 ਜੂਨ ਤੋਂ ਵੀ ਸਿਲੰਡਰ ਦੀਆਂ ਕੀਮਤਾਂ ਵਿੱਚ ਉਤਰਾਅ ਚੜ੍ਹਾਅ ਦੇਖਣ ਨੂੰ ਮਿਲਿਆ। ਘਰੇਲੂ ਗੈਸ ਸਿਲੰਡਰ ਦੇ ਵਿੱਚ ਕੋਈ ਵੀ ਫਰਕ ਨਹੀਂ ਪਿਆ। ਜਿਸ ਤਰ੍ਹਾਂ ਦਾ ਤੁਹਾਨੂੰ ਰੇਟ ਪਹਿਲਾਂ ਮਿਲ ਰਿਹਾ ਸੀ, ਉਹੀ ਰੇਟ ਇਸ ਮਹੀਨੇ ਵੀ ਤੁਹਾਨੂੰ ਮਿਲੂਗਾ, ਪਰ ਵਪਾਰਕ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਆਈ ਹੈ। 24 ਰੁਪਏ ਰੇਟ ਜਿਹੜਾ ਉਹ ਘਟਿਆ। 19 ਕਿਲੋ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਮਈ ਮਹੀਨੇ ਦੇ ਵਿੱਚ ਵੀ 17 ਰੁਪਏ ਦੀ ਕਮੀ ਕੀਤੀ ਗਈ ਸੀ ਤੇ ਇਸ ਵਾਰ 24 ਰੁਪਏ ਦੀ ਜਿਹੜੀ ਕਮੀ ਆ ਉਹ ਕੀਤੀ ਗਈ ਆ, ਜਦਕਿ ਘਰੇਲੂ ਗੈਸ ਸਿਲੰਡਰ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਹੋਇਆ। ਵਪਾਰਕ ਸਿਲੰਡਰ ਦੇ ਕੀਮਤ ਵਿੱਚ ਬਦਲਾਅ ਦੇਖਣ ਨੂੰ ਮਿਲਿਆ। ਇਸ ਤੋਂ ਬਿਨਾਂ ਆਧਾਰ ਕਾਰਡ ਅਪਡੇਟ ਦੀ ਆਖਰੀ ਮਿਤੀ ਨੂੰ ਲੈ ਕੇ ਵੀ ਵੱਡਾ ਬਦਲਾਅ ਹੋ ਗਿਆ। ਆਧਾਰ ਕਾਰਡ ਨਿਯਮਾਂ ਦੇ ਨਵੇਂ ਨਿਯਮ ਲਾਗੂ ਹੋ ਗਏ ਨੇ। ਆਪਣੇ ਆਧਾਰ ਕਾਰਡ ਦੇ ਵੇਰਵਿਆਂ ਨੂੰ ਮੁਫਤ ਵਿੱਚ ਆਨਲਾਈਨ ਅਪਡੇਟ ਕਰਨ ਦੀ ਆਖਰੀ ਮਿਤੀ 14 ਜੂਨ 2025 ਹੈ। ਇਸ ਤੋਂ ਬਾਅਦ ਤੁਹਾਨੂੰ ਇਸ ਨੂੰ ਅਪਡੇਟ ਕਰਵਾਉਣ ਲਈ ਪੈਸੇ ਦੇਣੇ ਪੈਣਗੇ। ਜੋ ਲੋਕ ਇਸ ਮਿਤੀ ਤੱਕ ਆਪਣੀ ਪਛਾਣ ਅਤੇ ਐਡਰੈਸ ਸਬੂਤ ਦੇ ਦਸਤਾਵੇਜ਼ ਨੂੰ ਅਪਡੇਟ ਕਰਨ ਵਿੱਚ ਅਸਫਲ ਰਹਿੰਦੇ ਹਨ, ਉਹਨਾਂ ਨੂੰ ਆਨਲਾਈਨ ਪੋਰਟਲ ਰਾਹੀਂ ਅਪਡੇਟ ਕਰਨ ਲਈ 25 ਰੁਪਏ ਜਾਂ ਭੌਤਿਕ ਆਧਾਰ ਕੇਂਦਰਾਂ 'ਤੇ 50 ਰੁਪਏ ਦੀ ਫੀਸ ਦੇਣੀ ਪਵੇਗੀ। ਆਧਾਰ ਕਾਰਡ ਧਾਰਕਾਂ ਨੂੰ ਆਧਾਰ ਕੇਂਦਰ 'ਤੇ ਜਾ ਕੇ ਆਪਣੀ ਜਾਣਕਾਰੀ ਅਪਡੇਟ ਕਰਨੀ ਹੋਵੇਗੀ। ਇਸ ਤੋਂ ਬਾਅਦ ਕ੍ਰੈਡਿਟ ਕਾਰਡ ਦੇ ਨਿਯਮਾਂ ਦੇ ਵਿੱਚ ਬਦਲਾਅ ਹੋ ਗਿਆ ਜੀ। 1 ਜੂਨ ਤੋਂ ਕ੍ਰੈਡਿਟ ਕਾਰਡ ਨਿਯਮ ਦੇ ਵਿੱਚ ਵੱਡਾ ਬਦਲਾਅ ਹੋਇਆ। ਜੇਕਰ ਤੁਸੀਂ ਕ੍ਰੈਡਿਟ ਕਾਰਡ ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਇਹ ਨਿਯਮ ਜ਼ਰੂਰ ਪੜ੍ਹਨਾ ਚਾਹੀਦਾ। ਹੁਣ ਤੁਹਾਨੂੰ ਕੁਝ ਸੇਵਾਵਾਂ ਲਈ ਨਵੇਂ ਖਰਚੇ ਦੇਣੇ ਪੈਣਗੇ। ਉਦਾਹਰਨ ਵਜੋਂ ਜੇਕਰ ਤੁਹਾਡਾ ਬਿੱਲ ਜਾਂ EMI auto debit fail ਹੋ ਜਾਂਦਾ ਤਾਂ ਇਸ 'ਤੇ 2% ਜੁਰਮਾਨਾ ਲਗਾਇਆ ਜਾਵੇਗਾ। ਨਾਲ ਹੀ ਤੁਹਾਨੂੰ ਬਿਜਲੀ ਦੇ ਬਿੱਲ ਦਾ ਭੁਗਤਾਨ ਕਰਨ ਅਤੇ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ ਪੈਟਰੋਲ ਡੀਜ਼ਲ ਖਰੀਦਣ ਲਈ ਵਾਧੂ ਭੁਗਤਾਨ ਕਰਨਾ ਪਵੇਗਾ। EPFO 3.0 launch ਕੀਤਾ ਜਾਵੇਗਾ। PF ਕਢਾਉਣਾ ਜਿਹੜਾ ਆਸਾਨ ਹੋਵੇਗਾ। 1 ਜੂਨ ਤੋਂ ਨਵਾਂ ਵਰਜਨ EPFO 3.0 launch ਕਰ ਰਿਹਾ। ਇਸ ਨਾਲ PF ਕਢਾਉਣਾ, KYC update ਅਤੇ ਕਲੇਮ ਪ੍ਰੋਸੈਸ ਪਹਿਲਾਂ ਨਾਲੋਂ ਤੇਜ਼ ਅਤੇ ਆਸਾਨ ਹੋਵੇਗਾ। ਖਾਸ ਗੱਲ ਹੈ ਕਿ EPF ਨਾਲ ਸੰਬੰਧਿਤ ਕਾਰਡਾਂ ਨੂੰ ਵੀ ATM ਕਾਰਡਾਂ ਵਾਂਗ ਵਰਤਿਆ ਜਾ ਸਕਦਾ। FD ਵਿਆਜ ਦਰਾਂ ਵਿੱਚ ਬਦਲਾਅ ਸੰਭਵ। ਬੈਂਕ ਜੂਨ ਵਿੱਚ ਫਿਕਸਡ ਡਿਪਾਜ਼ਿਟ ਤੇ ਕਰਜ਼ਿਆਂ ਦੀਆਂ ਵਿਆਜ ਦਰਾਂ ਵਿੱਚ ਬਦਲਾਅ ਕਰ ਸਕਦਾ ਹੈ। ਰਿਜ਼ਰਵ ਬੈਂਕ ਦੁਆਰਾ ਸੰਭਾਵਿਤ ਰੈਪੋ ਰੇਟ ਵਿੱਚ ਕਟੌਤੀ ਕਾਰਨ FD ਦਰਾਂ ਘਟ ਸਕਦੀਆਂ ਹਨ। ਉਦਾਹਰਨ ਵਜੋਂ ਸੂਰਯੋਦਯ ਸਮਾਲ ਫਾਈਨਾਂਸ ਬੈਂਕ ਨੇ 5 ਸਾਲ ਦੀ FD ਦੇ ਵਿਆਜ ਦਰ 8.6 ਤੋਂ ਘਟਾ ਕੇ 8% ਕਰ ਦਿੱਤੀ ਹੈ। ਇਸ ਤੋਂ ਬਾਅਦ ATM ਲੈਣ ਦੇਣ ਦੇ ਚਾਰਜਿਸ ਵੱਧ ਸਕਦੇ ਨੇ। 1 ਜੂਨ ਤੋਂ ATM 'ਤੇ ਪੈਸੇ ਕਢਵਾਉਣਾ ਮਹਿੰਗਾ ਹੋ ਸਕਦਾ ਹੈ। ATM ਲੈਣ ਦੇਣ ਦੇ ਖਰਚਿਆਂ ਵਿੱਚ ਬਦਲਾਅ ਦੀ ਉਮੀਦ ਹੈ। 1 ਜੂਨ ਤੋਂ ਨਵੇਂ ਨਿਯਮਾਂ ਦੇ ਤਹਿਤ ਮੌਜੂਦਾ ਮੁਫਤ ਸੀਮਾ ਲੈਣ ਦੇਣ ਤੋਂ ਵੱਧ ਪੈਸੇ ਕਢਵਾਉਣ ਦੀ ਫੀਸ ਵੱਧ ਸਕਦੀ ਹੈ, ਜਿਸ ਦਾ ਅਸਰ ATM ਦੀ ਵਰਤੋਂ ਕਰਨ ਵਾਲੇ ਲੋਕਾਂ 'ਤੇ ਪੈ ਸਕਦਾ। ਇਸ ਤੋਂ ਇਲਾਵਾ GST ਵਿੱਚ ਵੀ ਕੁਝ ਬਦਲਾਅ ਹੋ ਸਕਦਾ। ਤੇ ਹੁਣ ਤੁਹਾਨੂੰ UPI ਲੈਣ ਦੇਣ ਵਿੱਚ ਦਿਖਾਈ ਦੇਵੇਗਾ ਅਸਲੀ ਨਾਮ। ਭਾਰਤ ਸਮੇਤ ਪੂਰੀ ਦੁਨੀਆ ਵਿੱਚ UPI ਰਾਹੀਂ ਭੁਗਤਾਨ ਕੀਤੇ ਜਾਂਦੇ ਹਨ। ਇਹ ਡਿਜੀਟਲ ਭੁਗਤਾਨ ਪਲੇਟਫਾਰਮ ਲੈਣ ਦੇਣ ਨੂੰ ਆਸਾਨ ਬਣਾਉਂਦਾ ਹੈ। ਜੇਕਰ ਤੁਸੀਂ ਭੁਗਤਾਨ ਕਰਨ ਲਈ UPI ਦੀ ਵਰਤੋਂ ਕਰਦੇ ਹੋ ਤਾਂ ਤੁਹਾਡੇ ਲਈ ਖੁਸ਼ਖਬਰੀ ਹੈ। 1 ਜੂਨ ਤੋਂ UPI ਤੇਜ਼ ਹੋਣ ਜਾ ਰਿਹਾ ਹੈ। ਹੁਣ ਭੁਗਤਾਨ ਕਰਨ ਵਿੱਚ ਜ਼ਿਆਦਾ ਸਮਾਂ ਨਹੀਂ ਲੱਗੇਗਾ। ਖਾਸ ਗੱਲ ਹੈ ਕਿ ਹੁਣ ਜਿਸ ਵਿਅਕਤੀ ਨੂੰ ਭੁਗਤਾਨ ਕੀਤਾ ਗਿਆ ਹੈ, ਉਸ ਦਾ ਅਸਲੀ ਨਾਮ ਦਿਖਾਈ ਦੇਵੇਗਾ। ਹੁਣ ਤੱਕ ਕੋਈ ਵੀ UPI ID ਵਿੱਚ ਕੋਈ ਵੀ ਨਾਮ ਲਿਖ ਸਕਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਉਸ ਦਾ ਉਦੇਸ਼ ਔਨਲਾਈਨ ਭੁਗਤਾਨਾਂ ਨੂੰ ਸੁਰੱਖਿਅਤ ਬਣਾਉਣਾ ਅਤੇ ਧੋਖਾਧੜੀ ਦੀਆਂ ਘਟਨਾਵਾਂ ਨੂੰ ਰੋਕਣਾ ਹੈ। ਮਿਊਚੁਅਲ ਫੰਡਾਂ ਵਿੱਚ ਨਵਾਂ ਕੱਟ ਆਫ ਸਮਾਂ। ਸੇਬੀ ਨੇ ਰਾਤ ਭਰ ਦੀਆਂ ਮਿਊਚੁਅਲ ਫੰਡ ਸਕੀਮਾਂ ਲਈ ਇੱਕ ਨਵਾਂ ਕੱਟ ਆਫ ਸਮਾਂ ਲਾਗੂ ਕੀਤਾ ਹੈ। 1 ਜੂਨ ਤੋਂ ਆਫਲਾਈਨ ਲੈਣ ਦੇਣ ਦਾ ਸਮਾਂ ਦੁਪਹਿਰ 3 ਵਜੇ ਤੇ ਔਨਲਾਈਨ ਲਈ ਇਹ ਸਮਾਂ ਸ਼ਾਮ 7 ਵਜੇ ਹੋਵੇਗਾ। ਸੋ ਜਿਹੜੇ ਇਹ ਵੱਡੇ ਬਦਲਾਅ ਨੇ ਅੱਜ ਤੋਂ ਲਾਗੂ ਹੋ ਗਏ ਨੇ ਪੂਰੇ ਭਾਰਤ ਭਰ ਦੇ ਵਿੱਚ। ਤੁਹਾਡੇ ਲਈ ਕਿਹੜਾ ਇਹਦੇ ਵਿੱਚੋਂ ਫਾਇਦੇਮੰਦ ਹੈ, ਕਿਹੜਾ ਨੁਕਸਾਨਦਾਇਕ ਹੈ, ਤੁਸੀਂ ਖੁਦ ਦੇਖਣਾ ਹੋਵੇਗਾ। ਸੋ ਵੱਡੀ ਜਾਣਕਾਰੀ, ਵੱਡੀ ਅਪਡੇਟ ਸੀ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।